ਸੀ, ਤੁਸੀਂ ਸਾਰੇ ਜਾਣਦੇ ਹੋ, ਉਹ ਮੁੱਦਾ ਟਰੱਕ ਯੂਨੀਅਨ ਦਾ ਸੀ। ਉਹ ਅਸੀਂ ਸਾਰਿਆਂ ਨੇ ਉਹਨੂੰ ਚੱਕਿਆ, ਟਰੱਕ ਯੂਨੀਅਨ ਨੇ ਉਹ ਤੇ ਬਹੁਤ ਦਲੇਰੀ ਨਾਲ ਉਹਨਾਂ ਨੇ ਕੰਡੇ ਵਾਲਾ ਮੁੱਦਾ ਸੀ ਤੇ ਉਹ ਲੀਜ਼ ਡੀਡ ਆ ਜਿਹੜੀ ਵਾਪਸ ਕੈਂਸਲ ਹੋਈ ਤੇ ਉਸ ਤੋਂ ਬਾਅਦ ਉਹਦਾ ਇੰਤਕਾਲ ਵਾਪਸ ਦਰਜ ਹੋਇਆ। ਪਰ ਇਹ ਸਾਰੇ ਐਪੀਸੋਡ ਤੋਂ ਬਾਅਦ ਪਿਛਲੇ ਪੰਜ ਚਾਰ ਦਿਨ ਪਹਿਲਾਂ ਸਾਡੇ ਮਾਣਯੋਗ ਐਮਪੀ ਸਾਹਿਬ ਮੀਤ ਹੇਰ ਜੀ ਨੇ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਤੇ ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਬੜੀਆਂ ਗੱਲਾਂ ਕੀਤੀਆਂ। ਪਰ ਮੈਂ ਪ੍ਰੈਸ ਨੂੰ ਵੀ ਵਧਾਈ ਦਿੰਦਾ ਇਸ ਗੱਲ ਦੀ ਵੀ ਚਾਰ ਸਾਲਾਂ ਬਾਅਦ ਐਮਪੀ ਸਾਹਿਬ ਨੇ ਤੁਹਾਡੇ ਰੂਬਰੂ ਹੋਏ, ਪਰ ਇੱਕ ਗੱਲ ਦੀ ਬੜੀ ਉਹਦੇ ਵਿੱਚ ਘਾਟ ਰੜਕੀ ਵੀ ਉਹਨਾਂ ਨੇ ਸਾਰੀ ਪ੍ਰੈਸ ਕਾਨਫਰੰਸ 'ਚ ਸਿਰਫ ਤੇ ਸਿਰਫ ਗੁਰਦੀਪ ਬਾਠ ਨੂੰ ਮੁੱਦਾ ਰੱਖਿਆ। ਉਹਨਾਂ ਨੇ ਗੁਰਦੀਪ ਬਾਠ ਐ, ਗੁਰਦੀਪ ਬਾਠ ਨੇ ਆਹ ਕੀਤਾ, ਗੁਰਦੀਪ ਬਾਠ ਨੇ ਆਹ ਨਹੀਂ ਕੀਤਾ। ਪਰ ਜਿਹੜਾ ਸੋਲਿਡ ਜੋ ਤੁਸੀਂ ਸਵਾਲ ਵੀ ਪੁੱਛੇ, ਉਹਨਾਂ ਦਾ ਕੋਈ ਸੋਲਿਡ ਜਿਹੜਾ ਉਹਨਾਂ ਨੇ ਨਾ ਕੋਈ ਆਨਸਰ ਦਿੱਤਾ, ਨਾ ਜਦੋਂ ਤੁਸੀਂ ਕਾਰਵਾਈ ਦੀ ਗੱਲ ਕੀਤੀ ਵੀ ਭਾਈ ਇਹ ਗਲਤੀ ਹੋਈ ਆ, ਇਹ ਕਾਰਵਾਈ ਇਹਤੇ ਹੋਣੀ ਚਾਹੀਦੀ ਆ, ਤਾਂ ਉਹਨਾਂ ਨੇ ਬੜੇ ਦਬੀ ਆਵਾਜ਼ 'ਚ ਕਹਿੰਦੇ ਜੇ ਤੁਸੀਂ ਕਹਿੰਦੇ ਹੋ ਤਾਂ ਅਸੀਂ ਕਾਰਵਾਈ ਕਰਾ ਦਿੰਨੇ ਆ, ਡੀਸੀ ਸਾਹਿਬ ਨੂੰ ਕਹਿ ਦਿੰਨੇ ਆ। ਸੋ ਤੁਸੀਂ ਦੇਖੋ, ਕਿਸੇ ਦੇ ਕਹਿਣ ਤੇ ਥੋੜੀ ਕਾਰਵਾਈ ਹੋਣੀ ਚਾਹੀਦੀ ਆ। ਤਾਂ ਤੁਸੀਂ ਮਤਲਬ ਕਿ ਐਡਾ ਵੱਡਾ ਬਰਨਾਲੇ ਦੇ ਵਿੱਚ ਐਪੀਸੋਡ ਹੋ ਗਿਆ, ਸਰਕਾਰ ਦੀ ਜ਼ਮੀਨ ਦੱਬੀ ਜਾ ਰਹੀ ਸੀ ਆਪਣੇ ਟਰੱਕ ਯੂਨੀਅਨ ਦੀ, ਤੇ ਉਹਦੇ ਤੇ ਕੋਈ ਬੋਲੇ ਨਹੀਂ ਗਿਆ ਉਸ ਮੁੱਦੇ ਤੇ। ਇਹ ਬੜਾ ਬੜੀ ਮਨਾ ਮੈਨੂੰ ਦੁੱਖ ਲੱਗਿਆ ਇਸ ਗੱਲ ਦਾ। ਤੇ ਉਹਨਾਂ ਨੇ ਇੱਕ ਗੱਲ, ਇੱਕ ਉਹਨਾਂ ਦੇ ਕਾਗਜ਼ ਹੱਥ ਸੀ, ਉਹ ਕਹਿੰਦੇ ਵੀ ਥੋੜਾ ਜਿਹਾ, ਉਹ ਕਹਿੰਦੇ ਵੀ ਇਹ ਲੀਜ਼ ਡੀਡ ਆ ਜਿਹੜਾ ਐਫੀਡੈਵਿਟ ਆ, ਇਹ ਕੈਂਸਲ ਹੋ ਗਿਆ ਸੋਲਾਂ ਤਰੀਕ ਦੀ ਕਹਿੰਦੇ, ਤੇ ਚੌਦਾਂ ਤਰੀਕ ਦੀ ਡੇਟ ਆ। ਫਿਰ ਸਾਡੇ ਸਤਿਕਾਰਯੋਗ ਜਿਹੜੇ ਜਰਨਲਿਸਟ ਨੇ ਉਹਨਾਂ ਨੇ ਸਵਾਲ ਕੀਤਾ ਵੀ ਇਹ ਸੋਲਾਂ ਚੌਦਾਂ ਨਹੀਂ ਜੀ, ਇਹ ਸੋਲਾਂ ਤਰੀਕ ਆ, ਸੋਲਾਂ ਸੋਲਾਂ ਤਰੀਕ ਨੂੰ ਕੈਂਸਲੇਸ਼ਨ ਦੀ। ਤੇ ਫਿਰ ਕਹਿੰਦੇ ਜੀ ਹਾਂ ਸੋਲਾਂ ਤਰੀਕ ਦੀ ਕੈਂਸਲੇਸ਼ਨ ਦੀ ਆ ਉਹ, ਫਿਰ ਉਹਨਾਂ ਨੇ ਉਹਨੂੰ ਰਿਵਰਟ ਕੀਤਾ। ਪਰ ਦੁੱਖ ਦੀ ਗੱਲ ਆ ਜਿਹੜੀ ਉਹ ਇਹ ਆ ਵੀ ਐਮਪੀ ਸਾਹਿਬ ਕਾਗਜ਼ ਤਾਂ ਲੈ ਕੇ ਬਹਿ ਗਏ, ਉਹਨਾਂ ਨੂੰ ਉਹਦੇ ਬਾਰੇ ਪਤਾ ਨਹੀਂ ਸੀ, ਕਿਉਂਕਿ ਇਹ ਚੌਦਾਂ ਤਰੀਕ ਨੂੰ ਕੈਂਸਲ ਨਹੀਂ ਹੋਈ, ਨਾ ਇਹ ਸੋਲਾਂ ਤਰੀਕ ਨੂੰ ਕੈਂਸਲ ਹੋਈ ਆ। ਉਹ ਐਫੀਡੈਵਿਟ ਨਾਲ ਇਹ ਕੋਈ ਕੈਂਸਲ ਨਹੀਂ ਹੋਈ, ਕਿਉਂਕਿ ਐਫੀਡੈਵਿਟ ਨਾਲ ਕਦੇ ਵੀ ਲੀਜ਼ ਡੀਡ ਕੈਂਸਲ ਨਹੀਂ ਹੋ ਸਕਦੀ, ਕਦੇ ਐਫੀਡੈਵਿਟ ਨਾਲ ਕੋਈ ਲੀਜ਼ ਡੀਡ ਕੈਂਸਲ ਨਹੀਂ ਹੋ ਸਕਦੀ। ਤੇ ਇੱਕ ਤਰੀਕ ਨੂੰ ਇਹ ਕੈਂਸਲ ਹੁੰਦੀ ਆ। ਪਰ ਮੈਂ ਕਹਿਣਾ ਚਾਹਣਾ, ਐਮਪੀ ਸਾਹਿਬ ਨੂੰ ਮੈਂ ਪੁੱਛਣਾ ਚਾਹਣਾ ਵੀ ਜੇ ਤੁਸੀਂ ਕਹਿੰਦੇ ਹੋ ਵੀ ਚੌਦਾਂ ਤਰੀਕ ਨੂੰ ਕੈਂਸਲ ਹੋ ਗਈ ਜਾਂ ਸੋਲਾਂ ਤਰੀਕ ਨੂੰ ਕੈਂਸਲ ਹੋ ਗਈ, ਫਿਰ ਭਾਈ ਵੀਹ ਤਰੀਕ ਨੂੰ, ਵੀਹ ਛੇ ਨੂੰ, ਉਦੋਂ ਤਿੰਨ ਦਿਨਾਂ ਬਾਅਦ ਜਦੋਂ ਤੁਸੀਂ ਕਹਿੰਦੇ ਹੋ ਕੈਂਸਲ ਹੋ ਗਈ, ਉਹਦਾ ਇੰਤਕਾਲ ਕਿਵੇਂ ਦਰਜ ਹੋ ਗਿਆ? ਮਤਲਬ ਕਿ ਹਰ ਗੱਲ ਤੇ ਔਨ ਕੈਮਰਾ ਝੂਠ। ਉਹ ਕਹਿੰਦੇ ਮੈਨੂੰ ਆ, ਤੁਸੀਂ ਦੇਖੋ ਵੀ ਫਿਰ ਭਾਈ ਵੀਹ ਤਰੀਕ ਨੂੰ ਉਹਦਾ ਇੰਤਕਾਲ ਕਿਵੇਂ ਦਰਜ ਹੋ ਗਿਆ? ਤੇ ਉਸ ਤੋਂ ਬਾਅਦ ਜਦੋਂ ਇੱਕ ਤਰੀਕ ਨੂੰ ਅਸੀਂ ਤੀਹ ਤਰੀਕ ਨੂੰ ਮੁੱਦਾ ਚੱਕਿਆ, ਤੀਹ ਤਰੀਕ ਨੂੰ ਆਪਾਂ ਮੀਡੀਆ ਦੇ ਰੂਬਰੂ ਹੋਏ, ਆਪਾਂ ਘਰੇ ਪੀਸੀ ਕੀਤੀ, ਉਦੋਂ ਬਾਅਦ ਖਬਰਾਂ ਲੱਗੀਆਂ, ਫਿਰ ਇੱਕ ਤਰੀਕ ਨੂੰ ਉਹਦੀ ਕੈਂਸਲੇਸ਼ਨ ਡੀਡ ਆ ਜਿਹੜੀ ਕੈਂਸਲ ਕੀਤੀ ਗਈ।
ਤੇ ਫੇਰ ਜਾ ਕੇ ਹਨਾ ਉਹਦਾ ਇੰਤਕਾਲ ਵੀ ਅਠਾਰਾਂ ਦਿਨਾਂ ਬਾਅਦ ਅਠਾਰਾਂ ਤਰੀਕ ਨੂੰ ਦਰਜ ਹੋਇਆ। ਜਦੋਂ ਮੈਂ ਆਪਣੇ ਭਰਾ ਨਿੱਕਾ ਜੀ, ਅੱਜ ਮੈਨੂੰ ਲੱਗਦਾ ਹੈ ਨਹੀਂ, ਨਿੱਕਾ ਜੀ ਨਾਲ ਜਦੋਂ ਬਹਿ ਕੇ ਇੰਟਰਵਿਊ ਕੀਤੀ, ਉਹਦੇ ਵਿੱਚ ਮੈਂ ਉਹ ਲੀਜ਼ ਡੀਡ ਕੈਂਸਲੇਸ਼ਨ ਦਿਖਾਈ। ਉਸ ਤੋਂ ਬਾਅਦ ਦੋ ਦਿਨਾਂ ਬਾਅਦ ਫਿਰ ਨਾਲ ਦੀ ਨਾਲ ਇੰਤਕਾਲ ਦਰਜ ਹੋ ਗਿਆ। ਜਦੋਂ ਮੈਂ ਕਿਹਾ ਵੀ ਸੋਲਾਂ ਦਿਨ ਹੋ ਗਏ ਇੰਤਕਾਲ ਦਰਜ ਹੋਏ ਨੂੰ, ਪਹਿਲਾਂ ਜਦੋਂ ਮਨਜੀਤ ਕੌਰ ਦੇ ਨਾਂ ਚੜ੍ਹੀ ਉਦੋਂ ਤਿੰਨ ਦਿਨਾਂ 'ਚ ਹੋ ਗਿਆ, ਤੇ ਜਦੋਂ ਵਾਪਸ ਜਿਹੜੀ ਟਰੱਕ ਯੂਨੀਅਨ ਦੇ ਨਾਂ ਹੋਈ ਆ ਤੇ ਉਦੋਂ ਭਾਈ ਇੰਤਕਾਲ ਨਹੀਂ ਦਰਜ, ਉਹ ਵੀ ਜਮ੍ਹਾਂ ਐਂਡ ਤੇ ਆ ਕੇ ਇੰਤਕਾਲ ਦਰਜ ਕੀਤਾ ਜਦੋਂ ਵੀ ਹੁਣ ਹੁਣ ਤਾਂ ਜਾਊਗੀ ਹੱਥੋਂ। ਪਰ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਉਹਨਾਂ ਨੇ ਕੋਈ ਵੀ ਸਪਸ਼ਟ ਨਹੀਂ ਕੀਤਾ, ਕੁਝ ਵੀ ਉਹਨਾਂ ਨੇ ਸਪਸ਼ਟ ਨਹੀਂ ਕੀਤਾ। ਕੋਈ ਜਿਹੜਾ ਸਪਸ਼ਟੀਕਰਨ ਉਹ ਦੂਸਰਿਆਂ ਨੇ ਵੀ ਦਿੱਤਾ, ਉਹਦੇ ਵਿੱਚ ਵੀ ਕਹਿੰਦੇ ਜੀ ਅਸੀਂ ਮਤਲਬ ਕਿ ਸਾਨੂੰ ਫੋਨ ਆਇਆ ਤੇ ਅਸੀਂ ਅੱਗੇ ਫੋਨ ਕਰਤਾ। ਮੈਂ ਇਹਨਾਂ ਨੂੰ ਪੁੱਛਣਾ ਚਾਹਣਾ, ਐਮਪੀ ਸਾਹਿਬ ਨੂੰ ਵੀ ਮੈਂ ਪੁੱਛਣਾ ਚਾਹਣਾ, ਬਾਕੀ ਵੀ ਜਿਹੜੇ ਸਾਡੇ ਸਤਿਕਾਰਯੋਗ ਲੀਡਰ ਨੇ ਮੈਂ ਉਹਨਾਂ ਨੂੰ ਪੁੱਛਣਾ ਚਾਹਣਾ ਵੀ ਬੜੀਆਂ ਜਗ੍ਹਾ ਨੇ, ਬੜੇ ਥਾਂ ਨੇ ਬਰਨਾਲੇ 'ਚ ਜਿਹੜੇ ਸੰਸਥਾਵਾਂ ਦੇ ਨੇ, ਬੜੀਆਂ ਧਰਮਸ਼ਾਲਾ ਨੇ, ਮਤਲਬ ਕਿ ਬੜੀਆਂ ਸੰਸਥਾਵਾਂ ਦੀਆਂ ਜਗ੍ਹਾ ਨੇ, ਕਾਲਜ ਵੀ ਨੇ। ਕੀ ਕੋਈ ਸੋਨੂੰ ਕੋਈ ਵੀ ਐਕਸ ਵਾਈ ਜ਼ੈਡ ਬੰਦਾ ਫੋਨ ਕਰੇ ਤੇ ਕਹੇ ਭਾਈ ਇਹਦੀ ਲੀਜ਼ ਡੀਡ ਸਾਡੇ ਨਾਲ ਕਰਾਓ, ਤੇ ਤੁਸੀਂ ਉਹਨੂੰ ਹਰੇਕ ਨੂੰ ਮਤਲਬ ਕਿ ਉਹ ਸੰਸਥਾ ਸੰਸਥਾ ਦੇ ਪ੍ਰਧਾਨ ਕੋਲੇ ਭੇਜ ਦੋਗੇ ਵੀ ਇਹਨੂੰ ਜੀ ਲੀਜ਼ ਡੀਡ ਕਰਾਓ? ਮਤਲਬ ਕਿ ਯਾਰ ਇਹ ਹਾਸੋਹੀਣੀ ਗੱਲ ਆ ਵੀ ਮੈਨੂੰ ਫੋਨ ਆਇਆ ਤੇ ਮੈਂ ਸੰਸਥਾ ਦੀ ਜਗ੍ਹਾ ਨੂੰ ਲੀਜ਼ ਡੀਡ ਕਰਾਉਣ ਲਈ ਅੱਗੇ ਭੇਜਤਾ। ਤੇ ਫਿਰ ਜੇ ਪੰਪ ਲਾਉਣਾ ਸੀ ਭਾਈ ਪੱਚੀ ਪਰਸੈਂਟ ਤੁਸੀਂ ਸ਼ੇਅਰ ਰੱਖਣਾ ਸੀ, ਪੱਚੀ ਪਰਸੈਂਟ ਸ਼ੇਅਰ ਕਹਿੰਦੇ ਯੂਨੀਅਨ ਦਾ ਰਹੂ। ਉਹ ਭਾਈ ਭਲਿਓ ਮਾਨਸੋ, ਸਾਰੀ ਜਗ੍ਹਾ ਯੂਨੀਅਨ ਦੀ ਆ ਤੇ ਪੱਚੀ ਪਰਸੈਂਟ ਸ਼ੇਅਰ ਉਹਦਾ ਕਿਉਂ ਰਹੂ? ਚਲੋ ਜੇ ਤੁਸੀਂ ਸੱਚੇ ਸੀ ਫਿਰ ਹੁਣ ਪੰਪ ਕਿੱਧਰ ਗਿਆ ਜੀ? ਹੁਣ ਲਾਉਂਦੇ ਪੰਪ, ਫਿਰ ਬੈਕ ਕਿਉਂ ਮੁੜੇ, ਫਿਰ ਵਾਪਸ ਕਿਉਂ ਕਰਾਈ ਜੇ ਤੁਸੀਂ ਸਹੀ ਸੀ? ਸੋ ਬੜੇ ਦੁੱਖ ਦੀ ਗੱਲ ਆ ਵੀ ਹਰ ਗੱਲ ਤੇ ਉਹਨਾਂ ਨੇ ਝੂਠ ਬੋਲਿਆ, ਸਿਰਫ ਤੇ ਸਿਰਫ ਗੁੰਮਰਾਹ ਕੀਤਾ ਗਿਆ। ਤੇ ਮੈਂ ਹੁਣ ਜਿਹੜੀ ਅਗਲੀ ਗੱਲ ਆ ਜੀ, ਜਿਹੜੀ ਅੱਜ ਵਿਸ਼ਾ ਜਿਹੜਾ ਪ੍ਰੈਸ ਕਾਨਫਰੰਸ ਦਾ, ਉਹ ਇਹ ਆ ਵੀ ਮੈਂ ਤੁਹਾਡੇ ਨਾਲ ਸਾਰੇ ਬਰਨਾਲੇ ਨਾਲ ਵੀ ਬਰਨਾਲਾ ਕਮੇਟੀ 'ਚ, ਨਗਰ ਕੌਂਸਲ 'ਚ ਮੇਰੇ ਨਾਲ ਵੈਸੇ ਮੀਤ ਪ੍ਰਧਾਨ ਨੇ ਜਿਹੜੇ ਹੁਣ ਮੌਜੂਦਾ ਆਮ ਆਦਮੀ ਪਾਰਟੀ ਵੱਲੋਂ ਨਾਮਜ਼ਦ ਮੀਤ ਪ੍ਰਧਾਨ ਨੇ, ਤੇ ਦਿਨੀ ਇਹਨਾਂ ਨੇ ਆਪਦੇ ਸੈਂਕੜੇ ਸਾਥੀਆਂ ਨਾਲ, ਪੰਜ ਸੌ ਸਾਥੀਆਂ ਨਾਲ ਇਹਨਾਂ ਨੇ ਬਾਈਕਾਟ ਕੀਤਾ ਆਮ ਆਦਮੀ ਪਾਰਟੀ ਦਾ, ਸਿਰਫ ਇਸ ਗੱਲੋਂ ਦੁਖੀ ਹੋ ਕੇ ਵੀ ਭਾਈ ਇਹ ਕਰਪਸ਼ਨ ਦਾ ਬੁਰਾ ਹਾਲ ਆ। ਮੈਂ ਤੁਸੀਂ ਦੇਖੋ ਹੈਗੇ ਆਮ ਆਦਮੀ ਪਾਰਟੀ ਦੇ ਨੇ, ਬਾਈਕਾਟ ਕੀਤਾ ਇਹਨਾਂ ਨੇ। ਸੋ ਬੰਦੇ ਵਿੱਚ ਜਿਹੜੇ ਆਲਰੇਡੀ ਹੁਣ ਨੇ ਉਹ ਵੀ ਦੁਖੀ ਨੇ। ਤੇ ਤੁਸੀਂ ਦੇਖੋ ਮੈਂ ਤੁਹਾਨੂੰ ਦੱਸਣਾ ਚਾਹਣਾ, ਬਰਨਾਲੇ ਜਿਹੜੇ ਟੈਂਡਰ ਲੱਗ ਰਹੇ ਨੇ, ਜਿੰਨੇ ਵੀ ਟੈਂਡਰ ਹੁਣ ਤੱਕ ਲੱਗੇ ਨੇ, ਬਹੁਤ ਜ਼ਿਆਦਾ ਘਪਲੇ ਨੇ ਉਹ 'ਚ, ਬਹੁਤ ਜ਼ਿਆਦਾ ਕਰਪਸ਼ਨ ਆ ਉਹਦੇ ਵਿੱਚ। ਇੱਕ ਮੈਂ ਤੁਹਾਨੂੰ ਦੱਸਣਾ ਚਾਹਣਾ, ਇੱਕ ਸੁਸਾਇਟੀ ਆ ਜੀ ਰੁਲਦੂ ਸਿੰਘ ਵਾਲਾ, ਰੁਲਦੂ ਸਿੰਘ ਵਾਲਾ ਸੁਸਾਇਟੀ ਆ ਆ ਜਿਹਦੇ ਇਹ ਮੇਰੇ ਕੋਲ ਜਿਹਦੇ ਆਡਿਟ ਰਿਪੋਰਟ ਆ, ਰੁਲਦੂ ਸਿੰਘ ਵਾਲਾ ਸੁਸਾਇਟੀ ਦੀ ਮੇਰੇ ਕੋਲ ਆਡਿਟ ਰਿਪੋਰਟ ਆ। ਇੱਕ ਇਹ ਧੂਰੀ ਦੀ ਆ ਜੀ, ਗਰਗ ਕੰਸਟਰਕਸ਼ਨਸ ਆ ਇੱਕ, ਉਹ ਬਰਨਾਲੇ ਦੀ ਆ। ਮੈਂ ਦੱਸਣਾ ਚਾਹੂੰਗਾ ਵੀ ਇਹ ਸੁਸਾਇਟੀ ਹੁਣ ਤੱਕ ਆ ਜਿਹੜੇ ਤੇਈ ਕਰੋੜ ਦੇ ਕੱਲ ਪਰਸੋਂ ਹੁਣ ਹੋਇਆ, ਇਹਨਾਂ ਤੋਂ ਬਿਨਾ ਪਿਛਲੇ ਸਾਰੇ ਜਿੰਨੇ ਕੰਟਰੈਕਟ ਹੋਇਆ, ਜਿੰਨੇ ਠੇਕੇ ਹੋਇਆ, ਉਹਦੇ ਵਿੱਚੋਂ ਸੱਠ ਤੋਂ ਸੱਤਰ ਪਰਸੈਂਟ ਇਹ ਸੁਸਾਇਟੀ ਨੂੰ ਮਿਲਦੇ ਨੇ।
ਤੇ ਇਹ ਸੁਸਾਇਟੀ ਚਲਾ ਕੌਣ ਰਿਹਾ? ਇਹ ਸੁਸਾਇਟੀ ਜਦੋਂ ਐਮਪੀ ਸਾਹਿਬ ਪ੍ਰੈਸ ਕਾਨਫਰੰਸ ਕਰ ਰਹੇ ਸੀ, ਉਹਨਾਂ ਦੇ ਨਾਲ ਜਿਹੜਾ ਬੰਦਾ ਬੈਠਾ ਸੀ, ਸਾਰਾ ਸ਼ਹਿਰ ਜਾਣਦਾ। ਪਰ ਅਸਲ 'ਚ ਇਹਦੇ ਮਾਲਕ ਕੌਣ ਨੇ? ਅਸਲ 'ਚ ਇਹਦੇ ਮਾਲਕ ਕੌਣ ਨੇ? ਧੂਰੀ ਤੋਂ ਇਹਦੇ ਅਸਲ ਮਾਲਕ ਨੇ ਜਿਹੜੇ ਇਹ ਸੁਸਾਇਟੀ ਚਲਾ ਰਹੇ ਨੇ। ਕੌਣ ਇਹਦੇ ਖਜ਼ਾਨਚੀ ਨੇ, ਕੌਣ ਇਹਦੇ ਪ੍ਰਧਾਨ ਨੇ? ਮੈਂ ਐਮਪੀ ਸਾਹਿਬ ਨੂੰ ਪੁੱਛਣਾ ਚਾਹੁੰਦਾ, ਕਿਉਂਕਿ ਉਹਨਾਂ ਨੇ ਗੁਰਦੁਆਰਾ ਸਾਹਿਬ ਦੀ ਗੱਲ ਕੀਤੀ, ਉਹਨਾਂ ਨੇ ਧਾਰਮਿਕ ਸਥਾਨ ਦੀ ਗੱਲ ਕੀਤੀ, ਵੀ ਐਮਪੀ ਸਾਹਿਬ ਇਹ ਸਾਰੇ ਖੁਲਾਸੇ ਮੈਂ ਜਿਹੜੀ ਇਹ ਗੱਲ ਆ ਮੈਂ ਉਰੇ ਕਰਾਂ ਕਿ ਤੁਸੀਂ ਧਾਰਮਿਕ ਸਥਾਨ ਦੀ ਗੱਲ ਕਰੋ, ਆਪਾਂ ਉੱਥੇ ਮਿਲਾਂਗੇ, ਉੱਥੇ ਆਪਾਂ ਗੱਲ ਕਰੀਏ ਵੀ ਭਾਈ ਇਹ ਸੁਸਾਇਟੀ ਕਿਹਦੀ ਆ। ਐਚ ਸਿੰਘ ਆ ਜਿਹੜਾ ਇਹ 'ਚ ਸਾਈਨ ਨੇ ਥੱਲੇ, ਇਹ ਐਚ ਸਿੰਘ ਕੌਣ ਆ? ਮੈਂ ਇਹਦੀਆਂ ਫੋਟੋਆਂ ਵੀ ਨਸ਼ਰ ਕਰੂੰਗਾ, ਮੈਂ ਸਾਰਾ ਕੁਝ ਪਬਲਿਕ 'ਚ ਲੈ ਕੇ ਆਉਂਗਾ ਵੀ ਇਹ ਕੌਣ ਆ, ਤੇ ਉੱਥੋਂ ਪਤਾ ਲੱਗੂਗਾ ਵੀ ਭਾਈ ਅਸਲ ਗੰਗਾਧਾਰੀ ਸ਼ਕਤੀਮਾਨ ਆ, ਸ਼ਕਤੀਮਾਨ ਹੀ ਗੰਗਾਧਾਰ। ਤੁਸੀਂ ਦੇਖੋ ਜਿਹੜੇ ਸੱਤਰ ਪਰਸੈਂਟ ਠੇਕੇ ਜਿਨ੍ਹਾਂ ਨੂੰ ਮਿਲ ਰਹੇ ਆ, ਤੇ ਇਹ ਰੁਲਦੂ ਸੁਸਾਇਟੀ ਦੀਆਂ ਜਿਹੜੀਆਂ ਬੇਨਿਯਮੀਆਂ ਨੇ, ਮੈਂ ਤੁਹਾਨੂੰ ਦੱਸਣਾ ਚਾਹਣਾ। ਇੱਕ ਇਹਨਾਂ ਨੇ ਆਈਟੀਆਈ ਬਹੁਤ ਠੇਕੇ ਲਏ। ਵੈਸੇ ਮੈਂ ਤੁਹਾਨੂੰ, ਕਿਉਂਕਿ ਮੈਂ ਅੱਜ ਕਹਿਣਾ ਵੀ ਅੱਜ ਸਿਰਫ ਟ੍ਰੇਲਰ ਦਿਖਾ ਰਹੇ ਹਾਂ, ਆਉਣ ਵਾਲੇ ਸਮੇਂ 'ਚ ਪੂਰੀ ਕਰਪਸ਼ਨ ਦੀ ਜਿਹੜੀ ਫਿਲਮ ਆ ਮੈਂ ਲੋਕਾਂ 'ਚ ਲੈ ਕੇ ਜਾਊਂਗਾ। ਆਈਟੀਆਈ ਚੌਂਕ ਕੋਲ ਸਰਾਭਾ ਨਗਰ ਆ, ਸਰਾਭਾ ਨਗਰ ਤੇ ਇਹਨਾਂ ਨੇ ਇੱਕ ਕਰੋੜ ਪੱਚੀ ਲੱਖ ਦਾ ਸੀਵਰੇਜ ਨੂੰ ਪੱਕਾ ਉੱਥੇ ਮਤਲਬ ਕਿ ਇੰਟਰਲੌਕ ਟਾਈਲਾਂ ਪਾਉਣ ਦਾ ਇੱਕ ਉਹਨਾਂ ਨੇ ਠੇਕਾ ਲਿਆ। ਤੇ ਬਾਈ ਜੀ ਮੈਂ ਤੁਹਾਨੂੰ ਦੱਸਣਾ ਚਾਹਣਾ, ਉਹਦੇ ਵਿੱਚ ਪੰਜ ਤੋਂ ਛੇ ਲੱਖ ਦੀ ਪੰਜ ਤੋਂ ਛੇ ਲੱਖ ਇੱਟ ਨਿਕਲੀ ਜਿਹੜੀ ਚਾਰ ਪੰਜ ਸਾਲ ਪਹਿਲਾਂ ਹੀ ਲੱਗੀ ਸੀ ਉੱਥੇ। ਤੁਸੀਂ ਇਹ ਕ੍ਰਾਸ ਵੈਰੀਫਾਈ ਕਮੇਟੀ ਚੋਂ ਕਰ ਸਕਦੇ ਹੋ, ਸਾਰੇ ਬਰਨਾਲੇ ਨੂੰ ਕਹਿਣਾ ਚਾਹਣਾ ਮੈਂ, ਕ੍ਰਾਸ ਵੈਰੀ ਮੇਰੀ ਗੱਲ ਤੇ ਨਾ ਰਹਿਓ, ਕ੍ਰਾਸ ਵੈਰੀਫਾਈ ਕਰਿਓ ਜਿੰਨੇ ਵੀ ਤੁਹਾਡੇ ਸੋਰਸ ਨੇ ਸਾਰਿਆਂ ਦੇ। ਪੰਜ ਤੋਂ ਛੇ ਲੱਖ ਇੱਟ ਨਿਕਲੀ ਤੇ ਤੁਸੀਂ ਸੋਚ ਸਕਦੇ ਹੋ ਵੀ ਅੱਜ ਇੱਕ ਇੱਟ ਦੀ, ਪੁਰਾਣੀ ਇੱਟ ਦੀ ਕੀਮਤ ਕੀ ਹੈ ਜਿਹੜੀ ਚਾਰ ਸਾਲ ਪੰਜ ਸਾਲ ਪਹਿਲਾਂ ਲੱਗੀ ਹੋਈ। ਘੱਟੋ ਘੱਟ ਜੇ ਦੋ ਰੁਪਏ ਵੀ ਰੱਖ ਲਈਏ, ਵੈਸੇ ਤਾਂ ਤਿੰਨ ਰੁਪਏ ਵੀ ਕਹਿੰਦੇ ਆ, ਜੇ ਦੋ ਰੁਪਏ ਡੇਢ ਰੁਪਈਆ ਵੀ ਰੱਖ ਲਈਏ ਤਾਂ ਵੀ ਉਹ ਇੱਟ ਦੀ ਕੀਮਤ ਬਣ ਜਾਂਦੀ ਆ ਅੱਠ ਨੌ ਦਸ ਲੱਖ ਰੁਪਏ। ਪੰਜ ਤੋਂ ਛੇ ਲੱਖ ਇੱਟ ਨਿਕਲੀ ਸੀ। ਤੇ ਤੁਸੀਂ ਪਰ ਤੁਸੀਂ ਸਾਰੇ ਹੈਰਾਨ ਹੋਵੋਗੇ ਵੀ ਉਹਦੀ ਰਿਕਵਰੀ ਕਿੰਨੀ ਪਾਈ ਗਈ, ਉਹਦੀ ਰਿਕਵਰੀ ਕਿੰਨੀ ਪਾਈ ਗਈ, ਵੀਹ ਤੋਂ ਚਾਲੀ ਹਜ਼ਾਰ। ਯਾਰ ਲੋਕਾਂ ਦਾ ਪੈਸਾ, ਇਹ ਕੋਈ ਕਿਸੇ ਦੇ ਮੈਂ ਕੋਈ ਆਪਾਂ ਕੋਈ ਨਿੱਜੀ ਗੱਲ ਥੋੜੀ ਕਰ ਰਹੇ ਹਾਂ, ਇਹ ਲੋਕਾਂ ਦਾ ਪੈਸਾ, ਉਹਦੀ ਰਿਕਵਰੀ ਵੀਹ ਤੋਂ ਚਾਲੀ ਹਜ਼ਾਰ ਪਾਈ ਪਾਈ ਜਾ ਰਹੀ ਆ। ਤੇ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੱਡੀ ਵੱਡੀ। ਹੋਰ ਇਹ ਕਮੇਟੀ ਨੇ ਇੱਕ ਸ਼ੈੱਡ ਪਾਇਆ ਇਹਨਾਂ ਨੇ ਇੱਕ ਕਰੋੜ ਉਨਾਨਵੇਂ ਲੱਖ ਦਾ ਸਵੱਛ ਭਾਰਤ ਮਿਸ਼ਨ ਦੇ ਥਰੂ ਇੱਥੇ ਮੰਡੀ ਰੋਡ ਤੇ। ਤੁਸੀਂ ਉਸ ਸ਼ੈੱਡ ਦੀ ਹਾਲਾਤ ਦੇਖੋ ਵੀ ਉਹ ਸ਼ੈੱਡ ਦੇ ਹਾਲਾਤ ਕੀ। ਮਤਲਬ ਕਿ ਇਹ ਸੁਸਾਇਟੀ ਹੈ ਜਿਹੜੀ, ਮੈਂ ਤੁਹਾਨੂੰ ਦੱਸਣਾ ਚਾਹਣਾ, ਇਹ ਸੁਸਾਇਟੀ ਇੱਕ ਹੋਰ ਗੱਲ ਵੱਡੀ, ਇਹ ਸੁਸਾਇਟੀ ਜਾਂ ਗਰਗ ਕੰਸਟਰਕਸ਼ਨ ਆ, ਇਹ ਤੀਹ ਤੋਂ ਪੈਂਤੀ ਪਰਸੈਂਟ ਲੈਸ ਪਾ ਕੇ ਇਹ ਠੇਕੇ ਲੈਂਦੇ ਨੇ, ਤੀਹ ਤੋਂ ਪੈਂਤੀ ਪਰਸੈਂਟ ਲੈਸ। ਤੁਸੀਂ ਦੇਖੋ ਜੇ ਕਰੋੜ ਦਾ ਕੰਮ ਆ ਤਾਂ ਇਹ ਪਝੱਤਰ ਲੱਖ ਪਾ ਦਿੰਦੇ ਆ, ਤੇ ਜਿਹਨੇ ਜਿਹਨੇ ਲੈਸ ਪਾਇਆ ਤਾਂ ਆਟੋਮੈਟਿਕਲੀ ਟੈਂਡਰ ਤਾਂ ਉਹਨਾਂ ਨੂੰ ਨਿਕਲਣੇ ਨੇ। ਇਹ ਪਹਿਲਾਂ ਬਹਿ ਕੇ ਵਿਉਂਤਬੰਦੀ ਬਣਾਈ ਜਾਂਦੀ ਆ ਵੀ ਇਹਨੂੰ ਭਾਈ ਕਿੰਨੇ ਪਰਸੈਂਟ ਲੈਸ ਪਾਉਣਾ, ਪੈਂਤੀ ਪਰਸੈਂਟ ਲੈਸ ਪਾ ਕੇ ਇਹ ਟੈਂਡਰ ਪਾ ਦਿੰਦੇ ਆ, ਤੇ ਉਹ ਵਿਉਂਤਬੰਦੀ ਜਿਹੜੀ ਬਣ ਜਾਂਦੀ ਆ ਉਹਦੇ ਹਿਸਾਬ ਨਾਲ ਇਹਨਾਂ ਨੂੰ ਟੈਂਡਰ ਨਿਕਲ ਜਾਂਦੇ ਆ। ਸਮਝ ਲਓ ਉਹ ਫਿਰ ਗਾਹਾਂ ਜਿਹੜਾ ਇਹ ਯੂਜ਼ ਕਰਦੇ ਆ ਮਟੀਰੀਅਲ ਜਿਹੜਾ ਯੂਜ਼ ਕਰਦੇ ਆ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਤੇ ਮੈਂ ਇੱਕ ਹੈਂ, ਮੰਡੀ ਰੋਡ ਤੇ ਪਾਇਆ। ਮੈਂ ਸਾਰੀ ਬਰੀਫਿੰਗ ਕਰ ਲਾਂ, ਹਰ ਗੱਲ ਦਾ ਜਵਾਬ ਦੇਵਾਂਗਾ। ਤੇ ਤੁਸੀਂ ਦੇਖੋ, ਇਸ ਤੋਂ ਬਾਅਦ ਇਹਨਾਂ ਨੇ ਪੱਚੀ ਏਕੜ ਤੋਂ ਬਾਈ ਏਕੜ ਬਾਲਮੀਕੀ ਚੌਂਕ ਤੱਕ ਇਹਨੇ ਉਹ ਲਾਈਆਂ ਆਪਣੀਆਂ ਟਾ ਜਾਲੀਆਂ, ਗ੍ਰਿਲਾਂ ਗ੍ਰਿਲਾਂ ਲਾਈਆਂ, ਉਹ ਵੀ ਅੱਜ ਲੋਹੇ ਦੀਆਂ ਗ੍ਰਿਲਾਂ, ਠੀਕ ਹੈ ਨਾ? ਹੋਰ ਬਾਲਮੀਕੀ ਚੌਂਕ ਤੋਂ ਬੱਸ ਸਟੈਂਡ ਉਹ ਉਹ ਲੋਹੇ ਦੀਆਂ ਗ੍ਰਿਲਾਂ ਲਾਈਆਂ। ਮਤਲਬ ਕਿ ਤੇ ਮੈਂ ਇੱਕ ਜਿਹੜੀ ਸਭ ਤੋਂ ਵੱਡੀ ਗੱਲ ਆ, ਉਹ ਵੀ ਮੈਂ ਤੁਹਾਡੇ ਧਿਆਨ 'ਚ ਲਿਆਉਣੀ ਚਾਹੁੰਦਾ। ਆਹ ਜਿਹੜੇ ਨੇ ਜੀ ਰੂਲਸ ਨੇ, ਇਹ ਇਹ ਟਰਮਸ ਐਂਡ ਕੰਡੀਸ਼ਨ ਨੇ, ਇਹ ਸਾਰੀਆਂ ਈ ਟੈਂਡਰਿੰਗ ਦੀਆਂ ਇਹ ਰੂਲਸ ਨੇ। ਮਤਲਬ ਕਿ ਇਹਨਾਂ ਦੇ ਇਹ ਤੋਂ ਹਦਾਇਤਾਂ ਤੋਂ ਬਾਹਰ ਜਾ ਨਹੀਂ ਸਕਦੀ ਕੋਈ ਵੀ ਕਮੇਟੀ, ਕੋਈ ਵੀ ਸੰਸਥਾ। ਇਹਦੇ ਵਿੱਚ ਪੰਤਾਲੀ ਨੰਬਰ ਪੁਆਇੰਟ ਆ ਜੀ, Display of informatory board is compulsory on work site with name of work. ਵੀ ਜਿੱਥੇ ਵੀ ਕੋਈ ਕੰਮ ਹੁੰਦਾ, ਉੱਥੇ ਇੱਕ ਬੋਰਡ ਲੱਗਣਾ ਜ਼ਰੂਰੀ ਆ, ਚਾਹੇ ਉਹ ਸੜਕ ਬਣਦੀ ਆ, ਚਾਹੇ ਟਾਈਲਾਂ ਪੈਂਦੀਆਂ ਨੇ, ਵਟਸੋਐਵਰ, ਜਿਹੜਾ ਵੀ ਕੰਮ ਹੁੰਦਾ ਉੱਥੇ ਬੋਰਡ ਲੱਗਣਾ ਜ਼ਰੂਰੀ ਆ। ਪਹਿਲਾਂ ਉਹਦਾ ਕੰਮ ਦਾ ਨਾਮ ਲਿਖਿਆ ਜਾਣਾ ਚਾਹੀਦਾ ਵੀ ਇਹ ਕੰਮ ਕੰਮ ਮਤਲਬ ਆਈਟੀਆਈ ਚੌਂਕ ਤੋਂ ਕਚਹਿਰੀ ਚੌਂਕ ਤੱਕ ਸੜਕ ਬਣਨੀ ਆ, ਤਾਂ ਉਹ ਕੰਮ ਦਾ ਨਾਮ ਵੀ ਹਾਂ ਜੀ ਉੱਥੋਂ ਲੈ ਕੇ ਉੱਥੇ ਤੱਕ ਸੜਕ ਬਣਨੀ ਆ, ਪਹਿਲਾਂ ਉਹ ਲਿਖਿਆ ਹੋਣਾ ਚਾਹੀਦਾ। ਫਿਰ ਉਹਦੀ ਐਸਟੀਮੇਟਡ ਕਾਸਟ ਵੀ ਇਹਦੇ ਕਿੰਨਾ ਟੈਂਡਰਿੰਗ ਟੈਂਡਰਿੰਗ ਦੇ ਵਿੱਚ ਇਹਨੂੰ ਇਹਨੂੰ ਦੋ ਕਰੋੜ ਨਿਕਲਿਆ, ਇਹਨੂੰ ਡੇਢ ਕਰੋੜ ਦਾ ਟੈਂਡਰ ਆ, ਵੀ ਇਹ ਇੰਨਾ ਪੈਸਾ ਇਹ ਤੇ ਲੱਗੂਗਾ, ਉਹ ਲਿਖਿਆ ਹੋਣਾ ਚਾਹੀਦਾ। ਤੀਜੀਆਂ ਸਪੈਸੀਫਿਕੇਸ਼ਨਸ। ਸਪੈਸੀਫਿਕੇਸ਼ਨਸ ਸਮਝਦੇ ਹੋ? ਸਪੈਸੀਫਿਕੇਸ਼ਨ ਮਤਲਬ ਵੀ ਉਹਦੇ ਵਿੱਚ ਕਿੰਨਾ ਮਟੀਰੀਅਲ ਕਿਹੜਾ ਪਿਆ, ਕੀ ਉਹਦੇ ਵਿੱਚ ਰੇਤਾ ਜਿਹੜਾ ਜਾਂ ਘੱਗਰ ਸੈਨ ਆ, ਜਾਂ ਕਿਹੜੀ ਜਿਹੜੀ ਉਹਦੀ ਸਟਰੈਂਥ ਆ ਜਿਹੜੀ ਆਪਣੀ ਉਹਦੀ ਇੱਟ ਦੀ ਜਾਂ ਟਾਇਲ ਦੀ, ਉਹ ਸਾਰੀਆਂ ਸਪੈਸੀਫਿਕੇਸ਼ਨਾਂ ਉਹਦੇ ਲਿਖੀਆਂ ਹੋਣੀਆਂ ਚਾਹੀਦੀਆਂ। ਅਗਲਾ ਟਾਈਮ ਲਿਮਿਟ, ਵੀ ਟਾਈਮ ਲਿਮਿਟ ਵੀ ਕਦੋਂ ਤੋਂ ਕਦੋਂ ਤੱਕ ਉਹ ਜਿਹੜੀ ਉਹ ਆ ਕੰਮ ਆ ਜਿਹੜਾ ਉਹ ਕੰਪਲੀਟ ਹੋ ਜਾਊਗਾ, ਦੋ ਮਹੀਨੇ, ਚਾਰ ਮਹੀਨੇ ਚ, ਪੰਜ ਮਹੀਨੇ ਚ, ਉਹ ਟਾਈਮ ਲਿਮਿਟ। ਇਸ ਤੋਂ ਬਾਅਦ ਕੰਟਰੈਕਟਰ ਦਾ ਨਾਮ, ਵੀ ਜਿਹੜੇ ਕੰਟਰੈਕਟਰ ਨੇ ਉਹ ਕੰਟਰੈਕਟ ਲਿਆ ਉਹਦਾ ਨਾਮ। ਤੇ ਜਿਵੇਂ ਸੁਸਾਇਟੀ ਦੀ ਆਪਾਂ ਗੱਲ ਕਰ ਰਹੇ ਹਾਂ, ਕੋਈ ਵੀ ਸੁਸਾਇਟੀ ਆ, ਅੱਗੇ ਉਹਨਾਂ ਦੇ ਨਾਮ ਤੇ ਨੰਬਰ ਜਿਹੜੇ ਜੇਈ ਇੰਜੀਨੀਅਰ ਉਹਦੇ ਨਾਲ ਸੰਬੰਧਿਤ ਉਹਨੂੰ ਡੀਲ ਕਰਦੇ ਆ। ਤੇ ਮੈਂ ਪੁੱਛਣਾ ਚਾਹਣਾ ਵੀ ਪੂਰੇ ਬਰਨਾਲੇ 'ਚ, ਪੂਰੇ ਧਨੌਲੇ 'ਚ, ਹੋਰ ਕਿਸੇ ਵੀ ਹਲਕੇ, ਆਪਣੇ ਬਰਨਾਲੇ ਹਲਕੇ ਦੇ ਪਿੰਡ ਦੇ ਵਿੱਚ ਕਿਤੇ ਵੀ ਤੁਸੀਂ ਇੱਕ ਬੋਰਡ ਮੈਨੂੰ ਲੱਗਿਆ ਦਿਖਾ ਦਿਓ ਜਿੱਥੇ ਜਿੱਥੇ ਬੋਰਡ ਲੱਗਿਆ ਹੋਵੇ ਵੀ ਹਾਂ ਟਾਈਮ ਸੀਮਾ। ਜੇ ਭਾਈ ਸੱਚੇ ਨੇ, ਇਮਾਨਦਾਰ ਨੇ, ਤਾਂ ਫਿਰ ਬੋਰਡ ਲਾਉਣ। ਤੇ ਹੋਰ ਤੁਸੀਂ ਦੇਖੋ, ਇਹਦਾ ਇੱਕ ਛਿਆਲੀ ਨੰਬਰ ਪੁਆਇੰਟ ਆ ਵੀ in concrete works only ready mix plant will be allowed. ਮਤਲਬ ਕਿ ਜਿਹੜਾ ਸੀਮੈਂਟ ਆ ਉਹ ਰੈਡੀ ਮਿਕਸ ਪਲਾਂਟ ਦਾ ਹੀ ਅਲਾਊਡ ਆ। ਤੇ ਇਹ ਜਿਹੜਾ ਸੀਮੈਂਟ ਵਰਤਦੇ ਆ ਜੀ, ਆ ਬਾਈ ਮਿਸਤਰੀ ਇੱਥੇ ਆ ਸੀਮੈਂਟ ਦੀ ਬੋਰੀ ਆ ਜਿਹੜੀ ਆ, ਸਾਰਿਆਂ ਨੂੰ ਮੈਂ ਦੱਸਣਾ ਚਾਹਣਾ, ਇਹ ਬੋਰੀ ਆ ਜੀ, ਇਹ ਬਾਘੇ ਪੁਰਾਣੇ ਤੋਂ, ਮਤਲਬ ਕਿ ਇਹ ਉਹ ਵੀ ਅੱਗੇ ਬਾਅਦ ਚ ਕਰਾਂਗੇ ਆਪਾਂ ਸਾਰਾ। ਇਹ ਬੋਰੀ ਆ, ਰੱਖ ਦੋ ਕੋਈ। ਤੇ ਇਹ ਜਿਹੜੀ ਆ ਇਹ ਫੋਟੋਆਂ ਵੀ ਮੈਂ ਤੁਹਾਨੂੰ ਦੱਸਣਾ ਚਾਹਣਾ ਆ, ਜਿਹਦੇ ਘਰੇ ਇਹ ਪਿਆ ਸੀ, ਜਿੱਥੋਂ ਇਹ ਸਾਨੂੰ ਬੋਰੀ ਮਿਲੀ ਆ ਜਾਂ ਅਸੀਂ ਅਵੇਲ ਕੀਤੀ ਆ, ਤੇ ਇਹਦੀ ਕੀਮਤ ਆ ਜਿਹੜੀ, ਮੈਂ ਐਮਪੀ ਸਾਹਿਬ ਨੂੰ ਵੀ ਮੇਰੀ ਦਰਖਾਸਤ ਆ ਵੀ ਇਹ ਤੇ ਸਪਸ਼ਟੀਕਰਨ, ਚਲੋ ਜੇ ਤੁਸੀਂ ਭਾਈ ਵੱਡੇ ਲੀਡਰ ਹੋ, ਮੈਂ ਚਲੋ ਤੁਸੀਂ ਨਹੀਂ ਇਹ ਤੇ ਤੁਹਾਡੇ ਤੁਸੀਂ ਈਓ ਦੀ ਡਿਊਟੀ ਲਾ ਸਕਦੇ ਹੋ ਵੀ ਉਹ ਸਪਸ਼ਟੀਕਰਨ ਦੇਣ, ਕਿਉਂਕਿ ਈਓ ਵੀ ਹੋਲੀ ਸੋਲੀ ਨਹੀਂਗੇ, ਹਨਾ, ਐਗਜ਼ੈਕਟਿਵ ਅਫਸਰ ਨੇ ਜਿਹੜੇ, ਤੁਸੀਂ ਉਹਨਾਂ ਦੀ ਡਿਊਟੀ ਲਾਓ, ਪਿੱਛੇ ਕਹਿ ਦਿਓ ਯਾਰ ਥੋੜਾ ਬੋਲਣ, ਤੇ ਉਹਨਾਂ ਦੀ ਤੁਸੀਂ ਡਿਊਟੀ ਲਾਓ ਵੀ ਭਾਈ ਤੁਸੀਂ ਮਤਲਬ ਕਿ ਹੈ ਵੀ ਆਹ ਸੀਮੈਂਟ ਕਿੱਥੋਂ ਆਇਆ। ਤੇ ਇਹ ਸੀਮੈਂਟ ਦੀ ਜਿਹੜੀ ਕੀਮਤ ਹੈ ਇੱਕ ਸੌ ਪੰਜਾਹ ਸੱਠ ਇੱਕ ਸੌ ਸੱਤਰ ਰੁਪਏ ਬੋਰੀ ਪੈਂਦੀ ਆ, ਤੇ ਜਿਹੜਾ ਬੇਸਿਕਲੀ ਇਹਨਾਂ ਨੇ ਜਿਹੜਾ ਨੋਰਮਸ ਦੇ ਅਕੋਰਡਿੰਗਲੀ ਸੀਮੈਂਟ ਆ ਜੀ, ਉਹ ਤਿੰਨ ਸੌ ਸੱਠ ਪੈਂਹਠ ਰੁਪਏ ਬੋਰੀ ਪੈਂਦੀ। ਤੇ ਫਿਰ ਮੈਨੂੰ ਐ ਦੱਸੋ ਜੀ, ਇਮਾਨਦਾਰੀ ਕਿੱਥੇ ਰਹਿ ਗਈ? ਸੋ ਇਹੀ ਕਾਰਨ ਆ ਜਿਹੜਾ ਇਸ ਵਾਰ ਮੀਂਹ ਪਿਆ, ਬੁਰਾ ਹਾਲ ਆ। ਮੀਂਹ ਪੈ ਕੇ ਜਿੱਥੇ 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 ਇਹਨਾਂ ਨੇ ਕੰਮ ਕੀਤਾ, ਮੈਂ ਕੰਮ ਸਾਰੇ ਦੱਸਾਂਗੇ ਲੋਕਾਂ ਦੀ ਕਚਹਿਰੀ 'ਚ। ਹੁਣ ਇਹੀ ਕੰਮ ਤੇ ਆ ਮੈਂ ਸਾਰਾ, ਮੈਂ ਸਾਈਟਾਂ ਤੇ ਜਾ ਕੇ ਮੈਂ ਦੱਸੂਗਾ ਵੀ ਭਾਈ ਇੱਥੇ ਇਮਾਨਦਾਰੀ ਝਲਕਦੀ ਆ ਕਿ ਇੱਥੇ ਬੇਈਮਾਨੀ ਝਲਕਦੀ ਆ। ਤੇ ਪਰ ਜਿੱਥੇ ਜਿੱਥੇ ਕੰਮ ਕੀਤਾ ਉੱਥੇ ਸਾਰੇ ਪਾਣੀ, ਮਤਲਬ ਕਿ ਪਾਣੀ ਨਾਲ ਇੱਟਾਂ ਖਰਾਬ ਹੋ ਗਈਆਂ, ਬੁਰਾ ਹਾਲ ਆ। ਜਿਹੜਾ ਪਾਣੀ ਆਇਆ ਹੁਣ ਆਪਣਾ, ਚਲੋ ਪ੍ਰਮਾਤਮਾ ਦੀ ਕਰੋਪੀ ਆ, ਪਰ ਇਹ ਜਿਹੜੀ ਚੀਜ਼ਾਂ ਇਹ ਹੋ ਰਹੀਆਂ ਨੇ, ਕੀ ਇਹ ਇਮਾਨਦਾਰੀ ਦੀਆਂ ਨਿਸ਼ਾਨੀਆਂ ਨੇ? ਕੀ ਇਹ ਇਮਾਨਦਾਰੀ ਦੀਆਂ ਨਿਸ਼ਾਨੀਆਂ ਨੇ? ਜੇ ਟਰੱਕ ਯੂਨੀਅਨ ਦਾ ਮੁੱਦਾ ਹੋਇਆ, ਜੇ ਧਨੌਲਾ ਬਾਈ ਮੁੰਦਰੀ ਹੋਰੀ ਬੈਠੇ ਆ, ਧਨੌਲੇ ਦਾ ਨੱਬੇ ਲੱਖ ਦਾ ਸਕੈਂਡਲ ਹੋਇਆ, ਜੇ ਅਸੀਂ ਉਹ ਬੋਲੇ ਆ, ਤਾਂ ਇਹਦਾ ਮਤਲਬ ਤੁਸੀਂ ਯਾਰ ਉਹ ਤੇ ਕੋਈ ਨਾ ਕੋਈ ਕਾਰਵਾਈ ਤਾਂ ਕਰੋ। ਲੋਕਾਂ ਨੂੰ ਸਿਰਫ ਆਪਣੇ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਤੁਸੀਂ ਸਪਸ਼ਟੀਕਰਨ ਦੇਈ ਜਾਂਦੇ ਹੋ। ਮੈਂ ਸਾਰੀਆਂ ਗੱਲਾਂ ਦੇਖੋ, ਸਾਰੀਆਂ ਗੱਲਾਂ ਪਬਲਿਕ ਦੀ ਕਚਹਿਰੀ 'ਚ ਲੈ ਕੇ ਜਾਊਂਗਾ। ਤੇ ਇਸ ਤੋਂ ਬਾਅਦ ਅਗਲੀ ਗੱਲ, ਅੱਜ ਕਮੇਟੀ ਦੇ ਰਿਗਾਰਡਿੰਗ ਆ, ਕਮੇਟੀ ਦੇ ਰਿਗਾਰਡਿੰਗ ਹੀ ਆਪਾਂ ਗੱਲ ਕਰਾਂਗੇ।